ਨਾਭਾ ਵਿਖੇ ਅਨਾਜ ਮੰਡੀ ਮਜ਼ਦੂਰ union ਨਾਭਾ ਵੱਲੋਂ ਠੇਕੇਦਾਰਾਂ ਅਤੇ ਮੰਡੀ ਖਿਲਾਫ ਮੰਡੀ ਦਾ ਗੇਟ ਬੰਦ ਕਰਕੇ ਜਾਮ ਲਗਾਇਆ ਗਿਆ। ਇਸ ਮੌਕੇ ਮਜ਼ਦੂਰਾਂ ਨੇ ਠੇਕੇਦਾਰਾਂ ਖਿਲਾਫ ਜੰਮ ਕੇ ਭੜਾਸ ਕੱਢੀ ਅਤੇ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਅਨਾਜ ਮੰਡੀ ਨੂੰ ਜਾਣ ਵਾਲੇ ਰਸਤੇ ਨੂੰ ਗੇਟ ਬੰਦ ਕਰਕੇ ਜਾਮ ਲਗਾ ਦਿੱਤਾ ਗਿਆ, ਜਿਸ ਕਾਰਨ ਮੰਡੀ ਵਿੱਚੋਂ ਵਹੀਕਲ ਅੰਦਰ ਨਹੀਂ ਜਾਣ ਦਿੱਤੇ ਗਏ।
ਮੰਡੀ ਖਿਲਾਫ ਔਰ ਠੇਕੇਦਾਰਾਂ ਖਿਲਾਫ ਜਾਂ ਕੋਈ ਮਤਲਬ ਕਿ ਇਸ ਨਜਾਇਜ਼ ਗੱਡੀਆਂ ਭਰਾਉਂਦੇ ਨੇ, ਉਹਨਾਂ ਉਸ ਖਿਲਾਫ ਹੈ ਆਪਣਾ। ਸਾਡਾ ਮੁੱਖ ਮੰਗ ਇਹ ਹੈ, ਸਾਡਾ ਮਾਲ ਉਤਰਨਾ ਚਾਹੀਦਾ ਹੈ ਜਿਹੜੇ ਗੱਡੀ ਭਰੀ ਹੋਈਆਂ ਨੇ। ਉਸ ਤੋਂ ਬਾਅਦ ਇਸ ਤੋਂ ਬਾਅਦ ਸਾਡਾ ਫੈਸਲਾ ਮੰਡੀ ਦਾ ਹੋਣਾ ਚਾਹੀਦਾ ਵੀ ਸਾਨੂੰ ਮਾਲ ਜਲਦ ਤੋਂ ਜਲਦ ਮੰਡੀ ਫੁੱਲ ਗੱਡੀਆਂ ਮਿਲਣੀ ਚਾਹੀਦੀਆਂ ਨੇ ਐਸੋਸੀਏਸ਼ਨ ਦੇ ਰਾਹੀਂ, ਕਾਨੂੰਨ ਦੇ ਰਾਹੀਂ। ਗੈਰ ਕਾਨੂੰਨ ਸਾਨੂੰ ਕੰਮ ਨਹੀਂ ਚਾਹੀਦਾ ਮੰਡੀ ਦੇ ਵਿੱਚ। ਹਾਂ।
ਆੜ੍ਹਤੀਆਂ ਨੇ ਫੋਨ ਨੰਬਰ ਨੇ ਉਹਨਾਂ ਲਵੇ, ਠੇਕੇਦਾਰਾਂ ਦੇ ਕਰਿੰਦਾ ਲਵੇ, ਜਿਹੜੇ ਬੈਠੇ ਨੇ ਉਰੇ ਬਿਠਾ ਰੱਖੇ ਨੇ ਠੇਕੇਦਾਰਾਂ ਨੇ। ਉਹ ਮਣੀ ਫੋਨ ਕਰਨ ਦਾ, ਆੜ੍ਹਤੀਆ ਫੋਨ ਕਰਦਾ, ਫਲਾਨਿਆ ਗੱਡੀ ਭੇਜਦੀ ਮੇਰੀ ਦੁਕਾਨ ਤੇ, ਡਰਾਈਵਰ ਨੂੰ ਕਹਿੰਦਾ ਫਲਾਨੀ ਦੁਕਾਨ ਤੇ ਗੱਡੀ ਲੈ ਜੂ, ਇਹ ਮੇਰੇ ਵਰਗਾ ਉੱਤੇ ਖੜਾ ਦੇਖੀ ਜਾਂਦਾ।
ਉਹੀ ਉਸ ਤੋਂ ਬਾਅਦ ਸਾਨੂੰ ਮਾਲਕ ਜਾਂਦੇ ਨੇ ਗੱਡੀਆਂ ਲੈ ਕੇ, ਉਸ ਤੋਂ ਬਾਅਦ ਡਰਾਈਵਰ ਕਹਿੰਦੇ ਨੇ ਸਾਨੂੰ ਪੈਸੇ ਦਿਓ, ਚਾਰ ਪੰਜ ਪੰਜ ਸੌ ਰੁਪਏ ਕਹਿੰਦੇ ਡਰਾਈਵਰ ਕਹਿੰਦੇ ਸਾਨੂੰ ਪੈਸੇ ਦਿਓ। ਅਸੀਂ ਕਿੱਥੇ ਜਾਵਾਂਗੇ ਦੱਸੋ? ਅਸੀਂ ਰਾਖੀ ਰੱਖਾਂਗੇ, ਪੈਸੇ ਰੱਖਾਂਗੇ? ਬੁਰਾ ਹਾਲ ਹੋ ਪਿਆ ਜੀ ਬਹੁਤ ਜ਼ਿਆਦਾ। ਪ੍ਰਸ਼ਾਸਨ ਕੋਈ ਦਸ ਦਿਨ ਹੋ ਗਏ ਅ, ਆਪਣਾ ਹੋਈ ਨੂੰ ਬੋਲੀਆਂ ਨੂੰ, ਇੰਨੇ ਦਿਨ ਹੋ ਗਏ, ਪੰਦਰਾਂ ਵੀਹ ਦਿਨ ਹੋ ਗਏ ਮਾਲ ਪਏ ਨੂੰ। ਬਹੁਤ ਜ਼ਿਆਦਾ ਬੁਰਾ ਹਾਲ ਹੈ। ਕੋਈ ਸਾਡੀ ਸੁਣਵਾਈ ਨਹੀਂ, ਕੋਈ ਨਹੀਂ ਸੁਣਦਾ। ਸਿਰਫ ਉਹ ਮਿੱਠੇ ਪੋਚੇ ਦੇ ਕੇ ਦੇ ਜਾਂਦੇ ਨੇ, ਚਲੋ ਜੀ ਐਂ ਕਰ ਲਾਂਗੇ ਫਲਾਣਾ, ਕੋਈ ਕੁਝ ਨਹੀਂ ਹੋ ਰਿਹਾ ਉਰੇ।
ਠੀਕ ਹੈ ਨਾ? ਹੁਣ ਐਸੀ ਕਿਵੇਂ ਲਵਾ ਲਾਂਗੇ ਗੱਡੀ ਔਰ ਸਾਨੂੰ ਕੌਣ ਗੱਡੀ ਲੱਗਣ ਦਊਗਾ? ਇਹ ਠੇਕੇਦਾਰ ਜਦ ਕਹਿੰਦਾ ਫਲਾਣੀ ਦੁਕਾਨ ਤੇ ਗੱਡੀ ਲੈ ਜਾ, ਉੱਥੇ ਹੀ ਭਰੂਗੀ ਜੀ, ਡਰਾਈਵਰ ਦੀ ਜ਼ਰੂਰਤ ਨਹੀਂ ਹੈਗੀ ਵੀ ਇੱਕ ਇੰਚ ਪਰਾਂ ਹੋ ਜਾਊਗਾ। ਠੀਕ ਹੈ ਨਾ? ਸਭ ਤੋਂ ਦੇਖੋ ਇਹਨਾਂ ਦੀ ਵੀ ਐਸੋਸੀਏਸ਼ਨ ਨੂੰ ਵੀ ਚਾਹੀਦਾ ਵੀ ਐਸੀ ਠੇਕੇਦਾਰ ਨੂੰ ਬੁਲਾ ਕੇ ਕਹੀਏ ਵੀ ਭਾਈ ਸਭ ਨੂੰ ਗੱਡੀਆਂ ਦੇ ਵੰਡ ਕੇ। ਉਰੇ ਜਿੰਨੇ ਵੀ ਆਉਂਦੇ ਨੇ ਸਾਰੇ ਲਿਹਾਜੀ ਬੰਦੇ ਆਉਂਦੇ ਨੇ। ਸਾਸ਼ੀ ਜੀ ਆਉਂਦੇ ਆ, ਸਾਨੂੰ ਗੱਡੀ ਦਿਓ ਜੀ, ਤੁਹਾਡਾ ਨੰਬਰ ਨਹੀਂ ਹੈਗਾ ਜੀ, ਤੁਹਾਡਾ ਤਾਂ ਫਲਾਣੀ ਤਰੀਕ 'ਚ ਹੈ ਤੇ ਤੂੰ ਉਰੇ ਨਾ ਆਈ। ਇਹ ਕੰਮ ਚੱਲ ਰਿਹਾ ਜੀ ਉਰੇ। ਸਾਡੀ ਬਹੁਤ ਬਿਜ਼ੀ। ਸਾਡੇ ਬੰਦੇ ਦੇਖੋ ਜੀ, ਤਿੰਨ ਦਿਨਾਂ 'ਚ ਮਾਲ ਗਿਰ ਗਿਆ। ਔਰ ਦੇ ਲਓ ਸਾਨੂੰ ਮਹੀਨਾ ਮਹੀਨਾ ਹੋ ਗਿਆ ਬੈਠਿਆਂ ਨੂੰ, ਮੱਛਰ ਖਾਂਦੇ ਨੇ, ਅਸੀਂ ਹੁੰਦੇ ਆ ਜੀ, ਕੋਈ ਨਹੀਂ ਹੁੰਦਾ ਉਰੇ। ਰਾਤ ਨੂੰ ਸਾਡੇ ਕੱਟੇ ਚੋਰੀ ਨੇ, ਮੋਟਰਸਾਈਕਲਾਂ ਤੇ ਚੋਰੀ ਹੋ ਰਹੇ ਜੀ ਕੱਟੇ, ਕੋਈ ਦੋ ਲੈ ਗਿਆ, ਕੋਈ ਚਾਰ ਲੈ ਗਿਆ। ਹੁਣ ਦੱਸੋ ਜੀ ਅਸੀਂ ਕਿੱਥੋਂ ਦੇਵਾਂਗੇ? ਦੱਸੋ ਸਾਡਾ ਇਹ 'ਚ ਕੀ ਕਸੂਰ ਹੈ? ਸਾਡਾ ਮਾਲ ਜਿਵੇਂ ਆਇਆ, ਹੁਣ ਸਾਡੇ ਸਾਨੇ ਮਾਲ ਸਾਡਾ ਸਾਡੇ ਵੀ ਲੇਬਰਾਂ ਘਟਦੀਆਂ, ਸਾਨੇ ਸੱਤ ਅੱਠ ਅੱਠ ਸੌ ਰੁਪਏ ਦੇ ਦਿਹਾੜੀ ਦੇ ਲਿਆ ਕੇ ਬੰਦਾ ਸਾਨੇ ਮਾਲ ਚੜਵਾਇਆ ਜੱਟ ਦਾ, ਸੱਤ ਸੱਤ ਰੁਪਏ ਬੋਰੀ ਸਾਨੇ ਕੰਡਿਆ ਤਲਾਈ ਦਿੱਤੀ ਹੈ, ਚਾਰ ਚਾਰ ਰੁਪਏ ਅਸੀਂ ਲਦਾਈ ਦੇ ਰਹੇ ਹਾਂ। ਉਹ ਠੇਕੇਦਾਰ ਦਾ ਹੱਕ ਨਹੀਂ ਬਣਦਾ ਹੈਗਾ ਵੀ ਉਹ ਵੀ ਰੇਟ ਵੱਧ ਕਰਕੇ ਆਪਣੀ ਗੱਡੀਆਂ ਲਿਆ ਕੇ ਜੂਨੀਅਰ ਚੋਂ ਗੱਡੀਆਂ ਲਿਆ ਕੇ ਭਰਾਵੇ ਮਾਲ? ਠੀਕ ਹੈ ਨਾ? ਆਪਦੀਆਂ ਗੱਡੀਆਂ ਨੇ, ਕਹਿੰਦਾ ਮੈਂ ਦਸ ਗੱਡੀਆਂ ਨੇ ਮੇਰੀ ਆਪਦੀਆਂ ਭਰਾਉਂਗਾ। ਡਰਾਈਵਰ ਕਹਿੰਦੇ ਨੇ ਸਾਨੂੰ ਪੈਸੇ ਨਹੀਂ ਮਿਲਦੇ, ਜੂਨੀਅਰ ਵਾਲੇ ਕਹਿੰਦੇ ਵੀ ਐਸੀ ਗੱਡੀਆਂ ਕਿਉਂ ਦੇ ਦਈਏ, ਸਾਨੂੰ ਪੈਸੇ ਨਹੀਂ ਮਿਲਦੇ ਜਦ। ਦੱਸੋ।
ਠੇਕੇਦਾਰ ਆਪਣੀਆਂ ਗੱਡੀਆਂ ਭਰਾ ਰਹੇ?
ਆਪਦੀਆਂ ਗੱਡੀਆਂ ਜੀ, ਉਹਦੀ ਜੂਨੀਅਰ ਦੀ ਕੋਈ ਗੱਡੀ ਨਹੀਂ ਹੈਗੀ, ਆਪਦੀ ਗੱਡੀਆਂ ਨੇ। ਜੂਨੀਅਰ ਵਾਲਾ ਕੋਈ ਗੱਡੀ ਨਹੀਂ ਦਿੰਦਾ ਜੀ ਉਹਨੂੰ।
ਨਾਭਾ ਤੋਂ ਤਰੁਣ ਮਹਿਤਾ ਦੀ ਰਿਪੋਰਟ, S M Z News.